ਦੋਸਤੋ ਗੈਰੀ ਸੰਦੂ ਤੋਂ ਜੈਸਮਿਨ ਸੈਂਡਲਸ ਦੀ ਜੋੜੀ ਕਾਫੀ ਸੁਰਖੀਆਂ 'ਚ ਰਹੀ ਸੀ ਤੇ ਆਪਦੇ ਬ੍ਰੇਕਅਪ ਦੇ ਬਾਅਦ ਗੈਰੀ ਨੇ ਆਪਣੇ ਮੁੰਡੇ ਦੀ ਫੋਟੋ ਕਈ ਵਾਰ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਪਰ ਆਪਣੇ ਵਿਆਹ ਬਾਰੇ ਜਾਂ ਆਪਣੀ ਵਾਈਫ ਬਾਰੇ ਉਹਨਾਂ ਕਦੇ ਨਹੀਂ ਦੱਸਿਆ ਪਰ ਆਪਣੇ ਇੱਕ ਹਾਲੀਆ ਸ਼ੋਅ ਦੇ ਦੌਰਾਨ ਗੈਰੀ ਨੇ ਆਪਣੇ ਵਿਆਹ ਬਾਰੇ ਖੁੱਲਕੇ ਬੋਲਦਿਆਂ ਕੀ ਕੁਝ ਕਿਹਾ ਆਓ ਪਾ ਵੇਖਦੇ ਹਾਂ ਮੈਂ ਵੈਸੇ ਪਹਿਲਾਂ ਵਿੱਚ ਕਿ ਮੇਰਾ ਵਿਆਹ ਹੋ ਗਿਆ ਸੀ ਹੁਣ ਮੈਂ ਫੇਕ ਕੁਆਰਾ ਹੀ ਆਂ ਤੇ ਕਿਉਂਕਿ ਆਰਟਿਸ ਬੰਦਾ ਪਤਾ ਨਹੀਂ ਕਿਦਾਂ ਮੈਨੇਜ ਕਰ ਜਾਂਦੇ ਆ ਪਰ ਮੈਤੋਂ ਨਹੀਂ ਹੁੰਦਾ ਤੇ ਮੈਂ ਮੈਂ ਇਕੱਲਾ ਹੀ ਰਹਿ ਗਿਆ ਇੱਕ ਮੇਰੇ ਕੋਲ 3 ਸਾਲ ਦਾ ਬੱਚਾ ਜੀ ਉਹਦਾ ਨਾਮ ਅਵਤਾਰ ਤੇ ਮੇਰੀ ਮਾਤਾ ਦਾ ਨਾਮ ਸੀ ਅਵਤਾਰ ਕੌਰ ਤੇ ਉਹਨੂੰ ਮੈਂ ਨਾਮ ਦਿੱਤਾ ਅਵਤਾਰ ਸਿੰਘ ਅੱਛਾ ساری ਜ਼ਿੰਦਗੀ ਪਿਆਰ ਲੱਭਦੇ ਰਹਿੰਦਾ ਬੰਦਾ ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੇ ਗੈਰੀ ਵਿਆਹ ਕਰਾ ਲਾ ਮੈਂ ਸੋਚਦਾ ਮੈਂ ਕਿਹਾ ਪਿੰਦੀ ਇਕੱਲੀ ਗਈ ਜਾਂਦੀ ਐ ਤੇ ਚਲੋ ਜੀ ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ ਮੇਰੀ ਮਾਦੀ ਨਾਲ ਕਰਕੇ ਮੇਰੇ ਮੰਮੀ ਵੀ ਹੈ ਨਹੀਂ ਸੀ ਤੇ ਡੈਡੀ ਵੀ ਹੈ ਨਹੀਂ ਸੀ ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ ਵੈ ਜੀਗਾ ਬੋਕੈਂਡ ਬੰਦਾ ਜੀਜਾ ਜੀ ਜੀਦਾ ਜੀ ਇਹ ਬਹੁਤ ਸੇਵਾ ਕਰਦਾ ਤੇ ਜਿਹੜਾ ਅਸਲੀ ਪਿਆਰ ਆ ਨਾ ਬੰਦਾ ਲੱਭਦਾ ਇਸ ਦੁਨੀਆ ਵਿੱਚ ਪੈਸਾ ਪੁਸਾ ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ ਆ ਕੇ ਚੱਲ ਗਏ ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ ਤੁਹਾਡੇ ਮੰਮੀ ਜਿਹੜੀ ਤੁਹਾਡੇ ਵਿੱਚ ਆ ਉਹ ਖਲੇ ਨਹੀਂ ਪਤਾ ਲੱਗਣਾ ਜਦੋਂ ਤੁਹਾਡੇ ਬੱਚੇ ਹੋਣੇ ਫੇਰ ਪਤਾ ਲੱਗਣਾ ਐ ਕਰੀ ਆਪਣੇ ਆਪ ਲਈ ਤਾਰੀ ਲਾਓ ਐਤੋ ਚੰਗੀਆਂ ਪੜਾਈਆਂ ਕਰਕੇ ਜਾਓ ਮੰਮੀ ਦੇ ਨਾਮ ਰੋਸ਼ਨ ਕਰੋ ਚੰਗੇ ਪਾਸੇ ਲੱਗੋ ਨਸ਼ੇ ਸ਼ਸ਼ੇ ਤੋਂ ਦੂਰ ਰਹੋ ਇਹ ਹੀ ਕੋ ਚਾਹੁੰਦੇ ਪੇਰੈਂਟਸ ਨਾ ਫਿਨਲਸ ਹੋਰ ਕੁਝ ਨਹੀਂ ਚਾਹੁੰਦੇ ਨਾ ਸਾਡੇ ਕੋ ਪੈਸਾ ਮੰਗਦੇ ਹੋ ਸਵਾਦ ਲਓ ਜ਼ਿੰਦਗੀ ਦਾ ਜਿੰਮ ਜੁਮ ਜਾਓ